ਇਹ ਮਾਗੀਿਸਪਾਰਦੰਗ ਹੈ ਮੇਰਾ ਬ੍ਰਦਰ ਗੁਰਵਿੰਦਰ ਸਿੰਘ ਬਸ ਘਰ ਕੇ ਮੋਟਰਸਾਈਕਲ ਤੇ ਪਿੰਡ ਨੂੰ ਆ ਰਿਹਾ ਸੀ ਤੇ ਬਾਅਦ ਵਿੱਚ ਤੁਹਾਡਾ ਗਾਜੀ ਰੰਗਲ ਜੀ ਤੇ ਰਾਹ 'ਚ ਹੀ ਅਣਪਛਾਤੇ ਕਿਸੇ ਬਾਹਰ ਨਾਲ ਹੋਏ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਹੈ ਤੇ ਪੁਲਿਸ ਨੂੰ ਚਾਹੀਦਾ ਕਿ ਜੋ ਬੰਦੀ ਕਾਰਵਾਈ ਕਰੇ ਤੁਹਾਨੂੰ ਕਿਵੇਂ ਪਤਾ ਲੱਗਾ ਭਾਜੀ ਫੋਨ ਆਇਆ ਸੀ ਮੁੰਡਿਆਂ ਦਾ ਉਹਨਾਂ ਨੇ ਮੋਟਰਸਾਈਕਲ ਪਛਾਣ ਕੇ ਤੁਹਾਨੂੰ ਦੱਸਿਆ ਕਿ ਤੁਹਾਡਾ ਇਹਦਾ ਬ੍ਰਦਰ ਇੱਥੇ ਪਈ ਜੀ ਆਪਣਾ ਦੇ ਰਬਾ ਬਨਾਲ ਸ਼ਾਪਰਸ ਨਹੀਂ ਪਿੰਡ ਨੂੰ ਆ ਰਹੇ ਅੱਛਾ ਤੇ ਐਕਸੀਡੈਂਟ ਹੋਇਆ ਕਿ ਥਰਕੇ ਇਹ ਜੀ ਧਰ ਬਈ ਤੋਂ ਆਪਣਾ ਉਧਰ ਬਈ ਤੋਂ ਧਰ ਬਈ ਤੋਰ ਦੇ ਬਚਾਰ ਠੀਕ ਹੈ ਤੇ ਵਹਿਕ ਵਰਾ ਹੈ ਇਹ ਜੀ ਦੋ ਬੱਚੇ ਛੋਟੇ ਸਸਨ ਤਾਂ ਮੰਗਿਆ ਜੀ ਜੀ ਹੋ ਜਾਦਾ ਤੇ ਲੱਭੇ ਇਹਨਾਂ ਨੂੰ ਤੇ ਉਹਨਾਂ ਨੂੰ ਇਨਸਾਫ ਮਿਲੇ ਤੇ ਬੰਦੇ ਲੱਭੇ ਜਾ ਪੁੱਛ ਰਹੇ ਇਹ ਤੱਕ ਤੇ ਹਾਂਜੀ 174 ਦੀ ਕਿੱਧਰ ਮੇਰਾ ਨਾਮ ਰਣਜੀਤ ਸਿੰਘ ਹੈ ਗਾਜਨਗਲ ਜੀ ਸਾਡੇ ਪਿੰਡ ਦਾ ਨੌਜਵਾਨ ਗੁਰਵਿੰਦਰ ਸਿੰਘ ਜੋ ਆਪਣਾ ਵਸਤੇ ਕੰਨੈਕਟਰੀ ਕਰਦਾ ਸੀਗਾ ਛਾਪੁਰ ਜਾਜਿਆਂ ਤੋਂ ਮੋਟਰਸਾਈਕਲ ਲੈ ਕੇ ਪਿੰਡ ਆ ਰਿਹਾ ਸੀਗਾ ਰਸਤੇ ਦੇ ਵਿੱਚ ਆਉਂਦਿਆਂ ਕਿਸੇ ਅਣਪਛਾਤੇ ਵਾਹਨ ਨਾਲ ਦੀ ਐਕਸੀਡੈਂਟ ਹੋਣ ਕਰਕੇ ਮੌਤ ਹੋ ਗਈ ਕਿੱਥੇ ਹੋਇਆ ਜੀ ਪਿੰਡ ਜਿਹੜਾ ਹੋਇਆ ਇਹ ਦੀਵਾਲੀ ਤੋਂ ਧਰੋਵਾਲੀ ਦੇ ਵਿੱਚ ਹੋਇਆ ਜੀ ਕੋਈ ਕਿਸੇ ਨੇ ਫੋਨ ਕੀਤਾ ਜੀ ਕਿ ਤੁਹਾਡਾ ਮੋਟਰਸਾਈਕਲ ਆ ਤੇ ਤੁਹਾਡਾ ਇੱਥੇ ਐਕਸੀਡੈਂਟ ਹੋਇਆ ਗਿਆ ਵਿੱਚ ਸੋਨੇ 174 ਦੀ ਕਾਰਵਾਈ ਕੀਤੀ ਹੈ ਜੀ ਤੇ ਅੱਗੇ ਕੈਮਰੇ ਚੈੱਕ ਕਰਕੇ ਤੇ ਜੋ ਮਿਲੇਗਾ ਕੋਈ ਨਾ ਨੁਕੂਲ ਉਹ ਤਾਂ ਫਿਰ ਉਹਦੇ ਹਿਸਾਬ ਨਾਲ ਨਹੀਂ ਆਉਂਦੇ ਆ। ਨੂੰ ਤੇ ਮੰਗ ਕਰਦੇ ਆ ਕਿ ਇਹਨੂੰ ਇਨਸਾਫ ਮਿਲੇ ਜੇ ਕੋਈ ਜੇ ਮਾਰ ਕੇ ਸੁੱਟ ਕੇ ਗਿਆ ਵਾ ਉਹਨੂੰ ਫੜਿਆ ਜਾਵੇ ਤੇ ਇਹਨਾਂ ਤਾਂ ਕਦਮਾ ਦਰਜ ਹੋਵੇ। ਮੌਕੇ ਤੇ ਡੈਥ ਹੋ ਗਈ ਸੀ। ਮੌਕੇ ਤੇ ਡੈਥ ਹੋ ਗਈ ਹੈ ਜੀ। ਮੇਰਾ ਨਾਮ ਵੀ ਦੱਸ ਦਿੰਗੇ ਆ। ਮੇਰਾ ਬ੍ਰਦਰ ਗੁਰਵਿੰਦਰ ਸਿੰਘ ਵਾਸ ਪਹਾਰ ਕੇ ਮੋਟਰਸਾਈਕਲ ਤੇ ਪਿੰਡ ਨੂੰ ਆ ਰਿਹਾ ਸੀ ਤੇ ਬਾਅਦ ਵਿੱਚ ਗਾਜੀ ਨਗਲ ਜੀ ਤੇ ਰਾਹ 'ਚ ਹੀ ਅਣਪਛਾਤੇ ਕਿਸੇ ਵਾਹਨ ਨਾਲ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਹੈ ਤੇ ਪੁਲਿਸ ਨੂੰ ਚਾਹੀਦਾ ਕਿ ਜੋ ਬੰਦੀ ਕਾਰਵਾਈ ਕਰੇ ਤੁਹਾਨੂੰ ਕਿਵੇਂ ਪਤਾ ਲੱਗ ਭਾਜੀ ਫੋਨ ਆਇਆ ਕਿਸੇ ਮੁੰਡਿਆਂ ਦਾ ਉਹਨਾਂ ਨੇ ਮੋਟਰਸਾਈਕਲ ਪਛਾਣ ਕੇ ਤੁਹਾਨੂੰ ਦੱਸਿਆ ਕਿ ਤੁਹਾਡਾ ਇਹਦਾ ਬ੍ਰਦਰ ਇੱਥੇ ਪਈ ਜੀ ਆਪਣਾ ਡੇਰਾ ਬਣਾ ਲਿਆ ਸ਼ਾਪਰਸਣੀ ਪਿੰਡ ਨੂੰ ਆ ਰਹੇ ਅੱਛਾ ਤੇ ਐਕਸੀਡੈਂਟ ਹੋਇਆ ਕਿਰਕੇ ਇਹ ਜੀ ਧਰਬਈ ਤੋਂ ਆਪਣਾ ਉਧਰਬਈ ਤੋਂ ਧਰਬਈ ਜੋੜ ਦੇ ਵਿੱਚ ਆ ਠੀਕ ਹੈ ਤੇ ਵਹਿਕਵਰ ਹੈ ਇਹ ਜੀ ਦੋ ਬੱਚੇ ਛੋਟੇ ਸਸਾਂ ਦਾ ਮੰਗਿਆ ਜੀ ਜੀ ਹੋ ਜਾਂਦਾ ਤੇ ਲੱਭੇ ਇਹਨਾਂ ਨੂੰ ਤੇ ਉਹਨਾਂ ਨੂੰ ਇਨਸਾਫ ਮਿਲੇਗਾ ਤੇ ਬੰਦੇ ਲੱਭੇ ਜਾ ਉਸੇ ਦੇ ਤੱਕ ਤੇ ਹਾਂਜੀ 174 ਦੀ ਕਿੰਦੇ ਨੂੰ ਮੇਰਾ ਨਾਮ ਰਣਜੀਤ ਸਿੰਘ ਹੈ ਗਾਜਨਗਲ ਜੀ ਸਾਡੇ ਪਿੰਡ ਦਾ ਨੌਜਵਾਨ ਗੁਰਵਿੰਦਰ ਸਿੰਘ ਜੋ ਆਪਣਾ ਵਸਤੇ ਕੰnectਰੀ ਕਰਦਾ ਸੀਗਾ ਛਾਪੁਰ ਜਾਜੇ ਤੋਂ ਮੋਟਰਸਾਈਕਲ ਲੈ ਕੇ ਪਿੰਡ ਆ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਆਉਂਦਿਆਂ ਕਿਸੇ ਅਣਪਛਾਤੇ ਵਾਹਨ ਨਾਲ ਦੀ ਐਕਸੀਡੈਂਟ ਹੋਣ ਕਰਕੇ ਮੌਤ ਹੋ ਗਈ ਕਿੱਥੇ ਹੋਇਆ ਜੀ ਪਿੰਡ ਦੇ ਨਾਮ ਕੀ ਦੁਵਾਲੀ ਤੋਂ ਧਰਵਾਲੀ ਦੇ ਵਿੱਚ ਹੋਇਆ ਜੀ ਕੋਈ ਕਿਸੇ ਨੇ ਫੋਨ ਕੀਤਾ ਜੀ ਕਿ ਤੁਹਾਡਾ ਮੋਟਰਸਾਈਕਲ ਹੈ ਤੇ ਤੁਹਾਡਾ ਇੱਥੇ ਐਕਸੀਡੈਂਟ ਹੋਇਆ ਪਿਆ ਵਿੱਚ ਸੋ ਨੇ ਸੋਚਵਤ ਅਧਿਕਾਰਵਾਈ ਕੀਤੀ ਹੈ ਜੀ ਤੇ ਅੱਗੇ ਕੈਮਰੇ ਚੈੱਕ ਕਰਕੇ ਤੇ ਜੋ ਮਿਲੇਗਾ ਕੋਈ ਗਨੋਨੂਪਰੂਫ ਤੇ ਫਿਰ ਉਹਦੇ ਹਿਸਾਬ ਨਾਲ ਕਹੀ ਜਾਂਦੇ ਆ ਕਿਤੇ ਮੰਗ ਕਰਦੇ ਆ ਕਿ ਇਹਨੂੰ ਇਨਸਾਫ ਮਿਲੇ ਜੇ ਕੋਈ ਜੇ ਮਾਰ ਕੇ ਸੁੱਟ ਕੇ ਗਿਆ ਵਾ ਉਹਨੂੰ ਫੜਿਆ ਜਾਵੇ ਉਤੇ ਇਹਨਾਂ ਦਾ ਪਰਮਾਦਰਜ ਹੋਵੇ ਮੌਕੇ ਤੇ ਡੈਥ ਹੋ ਗਈ ਸੀ ਮੌਕੇ ਤੇ ਡੈਥ ਹੋ ਗਈ ਹੈ ਜੀ